Documentary ਜਿਹੜੀ ਹੈ B B C ਵੱਲੋਂ ਬਣਾਈ ਗਈ ਸੀ, ਤਾਂ ਗਿਆਰਾਂ ਜੂਨ ਨੂੰ ਮੁੰਬਈ ਦੇ ਵਿੱਚ ਜਿਹੜੀ ਹੈ ਉਹ ਪਬਲਿਸ਼ ਹੋਣੀ ਸੀ। ਉਸ ਤੋਂ ਪਹਿਲਾਂ ਹੀ ਹੁਣ ਤੁਹਾਨੂੰ ਦੱਸਦੇ Sidhu Moosewala ਦੇ ਪਿਤਾ ਜਿਹੜੇ ਨੇ Balkaur Singh ਵੱਲੋਂ ਜਿਹੜੀ ਹੈ ਇਸ ਤੇ ਪਾਬੰਦੀ ਲਗਾਉਣ ਦੀ, ਇਸ ਰੋਕ ਲਗਾਉਣ ਦੀ ਜਿਹੜੀ ਹੈ ਸ਼ਿਕਾਇਤ ਦਰਜ ਜਿਹੜੀ ਹੈ ਮੁੰਬਈ ਦੇ ਡੀਜੀਪੀ ਨੂੰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ, ਪੰਜਾਬੀ ਗਾਇਕ Sidhu Moosewala ਦੇ ਪਿਤਾ Balkaur Singh ਨੇ ਸਿੱਧੂ ਜਿਹੜੇ ਨੇ ਡੀਜੀਪੀ ਮਹਾਰਾਸ਼ਟਰ ਅਤੇ ਜੂਹੂ ਪੁਲਿਸ ਸਟੇਸ਼ਨ ਨੂੰ ਸ਼ਿਕਾਇਤ ਕੀਤੀ ਹੈ ਕਿ B B C world service ਜਿਹੜਾ ਹੈ ਵੱਲੋਂ ਗਿਆਰਾਂ ਜੂਨ ਨੂੰ Sidhu Moosewala ਤੇ ਬਣਾਈ ਗਈ ਦਸਤਾ ਜਿਹੜੀ Documentary ਹੈ ਉਸ ਨੂੰ ਰੋਕਿਆ ਜਾਵੇ, ਉਸ ਤੇ ਜਿਹੜੀ ਹੈ ਰੋਕ ਲਗਾਈ ਜਾਵੇ। Sidhu Moosewala ਦੇ ਪਿਤਾ ਜਿਹੜੇ ਨੇ ਸ਼ਿਕਾਇਤ ਵਿੱਚ ਲਿਖਿਆ ਕਿ B B C channel ਜਿਹੜਾ ਹੈ ਉਸ ਦੇ ਵੱਲੋਂ ਗਿਆਰਾਂ ਜੂਨ ਨੂੰ ਦੁਪਹਿਰ ਤਿੰਨ ਦੇ ਵਜੇ ਜਿਹੜੇ ਜੂਹੂ ਦੇ ਵਿੱਚ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿੱਥੇ ਲੋਕਾਂ ਨੂੰ ਸੱਦਾ ਪੱਤਰ ਵੀ ਜਿਹੜਾ ਇਹ ਭੇਜਿਆ ਗਿਆ, ਜਿਸ ਦੇ ਵਿੱਚ Documentary ਵਿੱਚ ਦਾਅਵਾ ਕੀਤਾ ਜਾ ਰਿਹਾ ਹੈ ਕਿ ਸਿੱਧੂ ਮੂਸੇਵਾਲੇ ਦੀਆਂ ਜਿਹੜੀਆਂ ਉਹ ਗੱਲਾਂ ਦਿਖਾਈਆਂ ਜਾਣਗੀਆਂ ਜੋ ਹਾਲੇ ਤੱਕ ਪ੍ਰਕਾਸ਼ਿਤ ਜਿਹੜੀਆਂ ਨੇ ਪਬਲਿਸ਼ ਨਹੀਂ ਹੋਈਆਂ, ਚਾਹੇ ਉਹ Sidhu Moosewala ਦੇ ਨੂੰ ਲੈ ਕੇ ਹੋਵੇ ਜਾਂ ਕਤਲਕਾਂਡ ਨੂੰ ਲੈ ਕੇ ਹੋਵੇ। ਉਸ ਤੇ B B C ਵੱਲੋਂ ਇੱਕ ਜਿਹੜੀ ਹੈ ਅਹਿਮ Documentary ਬਣਾਈ ਗਈ ਹੈ। ਇਹ Documentary Sidhu Moosewala ਦੇ ਜੀਵਨ ਦੇ ਭੇਦ ਅਤੇ ਜਿਹੜੇ ਨੇ ਕਤਲਾਂ ਦੇ ਆਧਾਰਿਤ ਬਣਾਈ ਗਈ ਹੈ, ਜੋ ਗਿਆਰਾਂ ਜੂਨ ਨੂੰ ਮੁੰਬਈ ਦੇ ਵਿੱਚ ਜਿਹੜੀ ਹੈ ਪਬਲਿਸ਼ ਹੋਣੀ ਸੀ, ਜਿਹੜੀ ਹੈ ਦਿਖਾਈ ਜਾਣੀ ਸੀ। ਉਸ ਤੋਂ ਪਹਿਲਾਂ ਹੀ Sidhu Moosewala ਦੇ ਪਿਤਾ ਨੇ ਕਿਹਾ ਕਿ ਉਹਨਾਂ ਦੇ ਪੱਤਰ ਤੇ ਜਿਹੜੀ ਹੈ Documentary ਤੇ ਕਿਸੇ ਨੇ ਉਹਨਾਂ ਤੋਂ ਜਿਹੜੀ ਹੈ ਇਜਾਜ਼ਤ ਨਹੀਂ ਲਈ ਅਤੇ ਇਹ Documentary Sidhu Moosewala ਕਤਲ ਕੇਸ ਵਿੱਚ ਅਦਾਲਤ ਵਿੱਚ ਚੱਲ ਰਿਹਾ ਹੈ ਤੇ ਉਸ ਨੂੰ ਵਿਗਾੜ ਵੀ ਸਕਦੀ ਹੈ। Sidhu Moosewala ਦੇ ਪਿਤਾ ਜਿਹੜੇ ਨੇ Balkaur Singh ਦਾ ਇਹ ਦਾਅਵਾ ਹੈ ਕਿ ਉਹਨਾਂ ਦੇ ਪੁੱਤਰ ਕਤਲ ਜਿਹੜੇ ਨੇ ਕਤਲ ਐਫ ਆਈ ਆਰ ਵਿੱਚ ਜਿਨ੍ਹਾਂ ਲੋਕਾਂ ਤੇ ਦੋਸ਼ ਨੇ ਉਹ ਲੋਕ ਜਿਹੜੇ Documentary ਵਿੱਚ ਦੋਸ਼ੀ ਨੇ, ਤੇ ਇਹ ਵੀ ਹੋ ਸਕਦਾ ਹੈ ਕਿ ਜਿਹੜੇ ਕੇਸ ਜਿਹੜਾ ਹੈ ਹਾਲੇ ਤੱਕ ਚੱਲ ਰਿਹਾ ਹੈ ਤੇ ਇਸ ਦੇ ਨਾਲ ਕੋਰਟ ਜਿਹੜੇ ਕੇਸ ਦੇ ਵਿੱਚ ਕੋਈ ਪ੍ਰਭਾਵ ਪੈ ਸਕੇ। B B C ਨੇ ਉਹਨਾਂ ਲੋਕਾਂ ਦੀ ਜਿਹੜੀ ਹੈ ਇੰਟਰਵਿਊ ਲਿਆ, ਜਿਹੜੇ ਵੀ ਲੋਕ ਇਸ ਕਤਲਕਾਂਡ ਦੇ ਵਿੱਚ ਸ਼ਾਮਿਲ ਨੇ ਉਹਨਾਂ ਦਾ ਜਿਹੜਾ ਇਹ ਇੰਟਰਵਿਊ ਵੀ ਇਸ Documentary ਦੇ ਵਿੱਚ ਲਿਆ ਗਿਆ। ਇਸ ਲਈ ਉਹਨਾਂ ਵੱਲੋਂ ਡੀਜੀਪੀ ਮਹਾਰਾਸ਼ਟਰ ਅਤੇ ਜੂਹੂ ਪੁਲਿਸ ਜਿਹੜੀ ਹੈ ਸਟੇਸ਼ਨ ਤੇ ਸ਼ਿਕਾਇਤ ਦਰਜ ਕਰਵਾਈ ਗਈ ਹੈ ਅਤੇ ਉਹਨਾਂ ਕਿਹਾ ਕਿ ਉਹ ਇਸ ਡਾਕੂਮੈਂਟ ਨੂੰ ਜਿਹੜਾ ਹੈ ਰੋਕਿਆ ਜਾਵੇ ਤੇ ਸੋਮਵਾਰ ਨੂੰ ਅਦਾਲਤ ਵਿੱਚ ਪੇਸ਼ ਵੀ ਕੀਤਾ ਜਾਵੇਗਾ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਉਹਨਾਂ ਕਿਹਾ ਕਿ ਉਹਨਾਂ ਦੇ ਪੁੱਤਰ ਜਿਹੜੀ ਹੈ ਵਿਰਾਸਤ ਨੂੰ ਖਰਾਬ ਕਰਨ ਦੀ ਜਿਹੜੀ ਹੈ ਕੋਸ਼ਿਸ਼ B B C ਵੱਲੋਂ ਕੀਤੀ ਜਾ ਰਹੀ ਹੈ। B B C ਵੱਲੋਂ ਜਿਹੜੀ ਇਹ Documentary ਬਣਾਈ ਗਈ ਹੈ ਜੋ ਗਿਆਰਾਂ ਜੂਨ ਨੂੰ ਦੁਪਹਿਰ ਤਿੰਨ ਵਜੇ ਜੂਹੂ ਦੇ ਵਿੱਚ ਜਿਹੜੀ ਹੈ ਇੱਕ ਪ੍ਰੋਗਰਾਮ ਦੇ ਆਯੋਜਨ ਕੀਤਾ ਜਾਵੇਗਾ, ਜਿਸ ਦੇ ਵਿੱਚ ਲੋਕਾਂ ਨੂੰ ਸੱਦਾ ਪੱਤਰ ਜਿਹੜਾ ਹੈ ਭੇਜਿਆ ਗਿਆ ਗਿਆ ਹੈ, ਜਿਸ ਦੇ ਵਿੱਚ ਕਿਹਾ ਗਿਆ ਕਿ ਇਹ Documentary ਜਿਹੜੀ ਹੈ ਦਿਖਾਈ ਜਾਵੇਗੀ। ਮੇਰੇ ਜਿਹੜੇ ਸਹਿਯੋਗੀ ਨੇ ਨਵਦੀਪ ਆਹਲੂਵਾਲੀਆ ਜੋ ਮਾਨਸਾ ਤੋਂ, ਉਹਨਾਂ ਵੱਲੋਂ ਜਿਹੜੀ ਹੈ Balkaur Singh ਨਾਲ ਗੱਲਬਾਤ ਵੀ ਕੀਤੀ ਗਈ ਹੈ। ਕੀ ਕੁਝ ਉਹਨਾਂ ਵੱਲੋਂ ਕਿਹਾ ਗਿਆ ਇੱਕ ਵਾਰ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
Balkaur Singh ji, Navdeep Ahluwalia ਬੋਲ ਰਿਹਾ ਮੈਂ। ਇੱਕ ਤੁਹਾਡੀ ਕੰਪਲੇਂਟ ਹੋਈ ਹੈ, ਤੁਸੀਂ ਜੂਹੂ ਥਾਣੇ ਤੇ ਡੀਜੀਪੀ ਮਹਾਰਾਸ਼ਟਰ ਨੂੰ ਕੰਪਲੇਂਟ ਕੀਤੀ ਹੈ।
ਜੀ।
ਕੀ ਕੰਪਲੇਂਟ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਇਹ ਆਪਣਾ ਵਾਲੀਆ ਜੀ, ਹੁਣੇ ਮੈਨੂੰ ਪਤਾ ਲੱਗਿਆ ਮਤਲਬ ਘੰਟਾ ਪਹਿਲਾਂ, ਜਦੋਂ ਉਹਨਾਂ ਨੇ ਕਿਸੇ ਪਬਲਿਕ ਦੇ ਵਿੱਚ ਆਪਣਾ ਜਿਹੜਾ ਪ੍ਰੋਗਰਾਮ ਸੰਬੰਧੀ ਜਿਹੜਾ ਸੱਦਾ ਪੱਤਰ ਹੈ ਜਿਹੜੇ ਉਹ ਸਰਕੂਲੇਟ ਕੀਤੇ, ਉਹ ਕਿਤੋਂ ਨਾ ਕਿਤੋਂ ਕਿਸੇ ਫਰੈਂਡ ਰਾਹੀਂ ਮੇਰੇ ਕੋਲੇ ਉਹਦੀ ਕਾਪੀ ਆਈ ਹੈ ਨਾ। ਫਿਰ ਮੈਂ ਆਪਣੀ ਟੀਮ ਨਾਲ ਸਾਰੀ ਰਾਏ ਕਰਕੇ ਤਾਂ ਅਸੀਂ ਉਹਨਾਂ ਨੂੰ ਪਹਿਲਾਂ ਤੋਂ ਵੀ ਮਨਾ ਕਰਦੇ ਹਾਂ ਵੀ ਇਸ ਗੱਲ ਜਿਹੜੀ ਕੇਸ ਦਾ ਜਿਹੜਾ ਟਰਾਇਲ ਹੈ ਬੜਾ ਨਾਜ਼ੁਕ ਦੌਰ ਦੇ ਵਿੱਚ ਚੱਲ ਰਿਹਾ ਹਲੇ, ਤਾਂ ਜੇ ਤਾਂ ਤੁਹਾਡੇ ਕੋਲ ਕੋਈ ਇੰਨੀ ਜ਼ਿਆਦਾ ਪੁਖਤਾ ਜਾਣਕਾਰੀ ਹੈਗੀ ਤਾਂ ਤੁਹਾਨੂੰ ਵੀ ਸਾਡੇ ਜਿਹੜਾ ਟਰਾਇਲ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਜਾਂ ਸਾਡੀ ਜਿਹੜੀ ਹੈ ਪੁਲਿਸ ਹੈ ਇਨਵੈਸਟ ਹੈ ਜਿਹੜੀ, ਉਹਨੂੰ ਤੁਹਾਨੂੰ ਜਾਣਕਾਰੀ ਦੇਣੀ ਚਾਹੀਦੀ ਹੈ, ਜਾਂ ਅਸੀਂ ਵੀ ਉਹਦੇ ਵਿੱਚ ਕੋਈ ਵਾਧਾ ਕਰ ਸਕੀਏ ਜੋ ਕੇਸ ਪਹਿਲਾਂ ਪੁਲਿਸ ਨੇ ਤਿਆਰ ਕੀਤਾ।
ਜੀ ਜੀ
ਅਗਰ ਨਹੀਂ ਤਾਂ ਜਦ ਤੱਕ ਇਹ ਟਰਾਇਲ ਚੱਲਦਾ ਹੈ, ਗਵਾਹੀਆਂ ਦੋ ਹੋ ਗਈਆਂ, ਬਾਕੀ ਹੋ ਰਹੀਆਂ ਨੇ, ਮੇਰੀ ਬਾਕੀ ਹੈ ਹਲੇ, ਤਾਂ ਇਸ ਮੌਕੇ ਤੇ ਇਹੋ ਜਿਹਾ ਕੋਈ ਜਿਹੜਾ ਸਕਰੀਨਿੰਗ ਦਾ ਇਹਨਾਂ ਨੇ ਕੰਮ ਗਿਆਰਾਂ ਜੂਨ ਦੀ ਡੇਟ ਰੱਖੀ ਹੈ, ਇਹਨੂੰ ਤਦ ਤੱਕ ਰੋਕਿਆ ਜਾਣਾ ਚਾਹੀਦਾ ਤਾਂ ਜੋ ਸਾਡੇ ਟਰਾਇਲ ਦੇ ਉੱਤੇ ਇਹਦਾ ਕੋਈ ਚੰਗਾ ਮਾੜਾ ਅਸਰ ਨਾ ਪਵੇ। ਇਹ ਮੈਂ ਬੇਨਤੀ ਕੀਤੀ ਹੈ ਡੀਜੀਪੀ ਮਹਾਰਾਸ਼ਟਰ ਨੂੰ ਤੇ ਐਸਐਚਓ ਜੂਹੂ ਨੂੰ।
ਜੀ ਹੁਣ
ਤੇ ਸੋਮਵਾਰ ਨੂੰ ਜਿੱਦਾਂ ਹੀ ਕੋਈ ਸਾਡਾ ਕੱਲ੍ਹ ਸੰਡੇ ਆ ਜਾਏਗਾ ਤੇ ਅਸੀਂ ਕੋਰਟ ਮਾਨਯੋਗ ਅਦਾਲਤ ਦੇ ਵਿੱਚ ਵੀ ਅਪਰੋਚ ਕਰਾਂਗੇ ਜਾ ਕੇ।
ਜੀ ਜੀ ਤੁਹਾਨੂੰ ਕੀ ਲੱਗਦਾ ਜੀ, ਤੁਹਾਡੇ ਨਾਲ ਜਿਵੇਂ ਐਡਾ ਵੱਡਾ ਚੈਨਲ ਹੈ BBC ਵੀ, ਔਰ BBC ਨੇ ਤੁਹਾਡੇ ਨਾਲ ਕੋਈ ਵੀ ਲਿੰਕ ਜਾਂ ਕੋਈ ਵੀ ਰਾਬਤਾ ਨਹੀਂ ਕਾਇਮ ਕੀਤਾ ਵੀ?
ਬਿਲਕੁਲ ਜੀ, ਅਸੀਂ ਇਹੀ ਕਿਉਂ ਕਿਉਂਕਿ ਇਹ ਇੱਦਾਂ ਰੋਜ਼ ਨਵੀਂ ਤੋਂ ਨਵੀਂ ਕੋਈ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ, ਕਦੇ ਸ਼ਹਿਜ਼ਾਦ ਭੱਟੀ ਨਿਕਲ ਕੇ ਆ ਜਾਂਦਾ, ਕਦੇ ਕੋਈ ਹੋਰ ਕਿਸੇ ਪਾਸੇ ਤੋਂ ਕੋਈ ਜਾਣਕਾਰੀ ਨਿਕਲ ਕੇ ਆ ਜਾਂਦੀ ਹੈ। ਤਾਂ ਅਸੀਂ ਤਾਂ ਖੁਦ ਕਹਿੰਦੇ ਵੀ ਬੜਾ ਇਹ ਸੈਂਸਿਟਿਵ ਕੇਸ ਹੈ, ਤੁਸੀਂ ਇਹਨੂੰ ਇੰਨਾ ਈਜ਼ੀਲੀ ਇੱਕ ਕੇਬਲ ਤੇ ਕਿਸੇ ਵਪਾਰਕ ਨਜ਼ਰੀਏ ਤੋਂ ਜਾਂ ਕਿੱਦਾਂ ਵੀ ਹੈ ਨਾ ਨਾ ਲਓ ਇਹਨੂੰ ਸੀਰੀਅਸਲੀ, ਇਹ ਖਤਮ ਹੋ ਲੈਣ ਦਿਓ, ਉਸ ਤੋਂ ਬਾਅਦ ਬਣਾਈ ਜਾਓ ਜੋ ਬਣਾਉਣਾ ਹੈ।
ਜੀ ਜੀ
ਸਾਡਾ ਟਰਾਇਲ ਟਰਾਇਲ ਜਿਹੜਾ ਕੰਪਲੀਟ ਹੋ ਜਾਣ ਤੋਂ ਉਸ ਤੋਂ ਪਹਿਲਾਂ ਕੋਈ ਭੰਬਲ ਭੂਸੇ ਵਾਲੀ ਸਥਿਤੀ ਪੈਦਾ ਨਾ ਕਰੋ ਪਬਲਿਕ ਦੇ ਵਿੱਚ।
ਬਿਲਕੁਲ ਬਿਲਕੁਲ। ਇਹ ਇੱਕ Balkaur Singh ji ਦੱਸਿਓ ਜੇ ਜਿਹੜੀ ਇਹ Documentary ਦੀ ਗੱਲ ਕਰਦੇ ਆ ਵੀ Documentary ਉੱਥੇ ਦਿਖਾਈ ਜਾਊਗੀ ਤੇ ਲੋਕਾਂ ਨੂੰ ਇਨਵਾਈਟ ਕੀਤਾ ਹੈ, ਤੁਹਾਨੂੰ ਕੀ ਲੱਗਦਾ ਵੀ ਕੀ Documentary 'ਚ ਕੀ ਕੀ ਐਸਾ ਹੈਗਾ ਵੀ ਜਿਹਤੋਂ ਆਪਾਂ ਨੂੰ ਵੀ ਇਤਰਾ
ਦੇਖੋ, ਜਿੰਨਾ ਕਿ ਮੈਨੂੰ ਆਸੇ-ਪਾਸੇ ਤੋਂ ਜਾਂ ਕੋਈ ਜਿਹੜੀਆਂ, ਕਿਉਂਕਿ ਦੇਖੀ ਤਾਂ ਹਲੇ ਮੈਂ ਵੀ ਨਹੀਂ, ਪਰੰਤੂ ਜੋ ਪਤਾ ਲੱਗਿਆ ਇਹਨਾਂ ਨੇ ਉਹ ਲੋਕ ਇੰਟਰਵਿਊ ਕੀਤੇ ਨੇ ਜਿਹੜੇ ਸਾਡੇ ਕੇਸ ਦੇ ਵਿੱਚ ਲੋੜੀਂਦੇ ਨੇ।
ਜੀ ਜੀ
ਜਿਨ੍ਹਾਂ ਲੋਕਾਂ ਨੂੰ ਅਸੀਂ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਹੋਇਆ ਸਾਡੀ ਸਿੱਟ ਨੇ, ਉਹ ਲੋਕਾਂ ਦੀਆਂ ਤਾਂ ਇੰਟਰਵਿਊ ਲੈ ਰਹੇ ਨੇ ਉੱਥੋਂ ਜਾ ਜਾ ਕੇ ਲੋਕਾਂ ਦੇ। ਮਤਲਬ ਇਹ ਇਸ ਕਹਿੰਦੇ ਜੀ ਸਿੱਧੂ ਦੇ ਸਰਕਲ, ਤੁਸੀਂ ਸਿੱਧੂ ਦੇ ਫਰੈਂਡ ਛੱਡੋ, ਸਿੱਧੂ ਚਲਾ ਗਿਆ ਹੁਣ, ਤੁਸੀਂ ਸਿੱਧੂ ਦੇ ਪਰਿਵਾਰ ਦੇ ਫਰੈਂਡ ਕੌਣ ਆ ਉਹ ਦੇਖੋ ਹੁਣ।
ਜੀ ਜੀ ਤੇ ਤੁਸੀਂ ਕੀ ਅ, ਲੋਕਾਂ ਨੂੰ ਜਾਂ ਸਿੱਧੂ ਦੇ ਚਾਹਣ ਵਾਲੇ ਜਾਂ ਇਹਨਾਂ ਨੂੰ ਮੀਡੀਆ ਰਾਹੀਂ ਕੀ ਅਪੀਲ ਕਰਨਾ ਚਾਹੋਗੇ ਜੀ, ਜਿਸ ਬੇਸ਼ੱਕ ਤੁਸੀਂ ਇੱਕ ਨੋਟਿਸ?
ਬਿਲਕੁਲ ਮੇਰੀ ਇਹੀ ਅਪੀਲ ਹੈ, ਬਿਲਕੁਲ ਇਹ ਝੂਠ ਦਾ ਪਲੰਦਾ ਹੈ, ਇਸ ਦੇ ਉੱਤੇ ਵਿਸ਼ਵਾਸ ਨਾ ਕੀਤਾ ਜਾਵੇ। ਇਹ ਕਿ ਕੋਈ ਸਿੱਧੂ ਦੀ ਲੈਗੇਸੀ ਦੇ ਨਾਲ ਕੋਈ ਖਿਲਵਾੜ ਹੋ ਸਕਦਾ, ਕਿਸੇ ਦੀ ਕੋਈ ਚਾਲ ਹੋ ਸਕਦੀ ਹੈ। ਸਾਨੂੰ ਜਦੋਂ ਇਸ ਗੱਲ ਦੇ ਉੱਤੇ ਟਰਸਟ ਹੀ ਨਹੀਂ ਹੈ ਵੀ ਇਹ ਕੀ ਕਰ ਰਹੇ ਨੇ ਔਰ ਇੰਨੀ ਜਲਦਬਾਜ਼ੀ ਦੇ ਵਿੱਚ, ਔਰ ਸਾਡੇ ਕੋਈ ਵੀ ਤੱਥ ਹੈ ਜਿਹੜਾ ਸਾਡੇ ਪਰਿਵਾਰ ਦੀ ਜਾਣਕਾਰੀ ਦੇ ਵਿੱਚ ਨਹੀਂ ਹੈ, ਇੱਕ ਵੀ ਇੱਕ ਵੀ ਇੱਕ ਪਰਸੈਂਟ ਵੀ ਜੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ ਤਾਂ ਫਿਰ ਉਹ ਤੇ ਅਸੀਂ ਕਿੱਦਾਂ ਟਰਸਟ ਕਰ ਲਈਏ ਵੀ ਜੋ ਕਰ ਰਹੇ ਤਾਂ ਸਹੀ ਕਰ ਰਹੇ?
ਜੀ
ਤਾਂ ਇਹਨਾਂ ਨੂੰ ਜਲਦਬਾਜ਼ੀ ਕਿਸ ਗੱਲ ਦੀ ਹੈ? ਇਹ ਟ੍ਰਾਇਲ ਨੂੰ ਕੰਪਲੀਟ ਕਿਉਂ ਨਹੀਂ ਹੋਣ ਦੇ ਰਹੇ?
ਜੀ ਜੀ ਜੀ
ਇਹ ਦੋਸ਼ੀਆਂ ਨੂੰ ਬਚਾਉਣ ਦੀ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ।
ਬਿਲਕੁਲ ਬਿਲਕੁਲ ਜੀ ਜੀ ਠੀਕ ਹੈ, ਧੰਨਵਾਦ ਜੀ, ਧੰਨਵਾਦ ਜੀ।
Okay, thank you
Balkaur Singh ji, Navdeep Ahluwalia ਬੋਲ ਰਿਹਾ ਮੈਂ। ਇੱਕ ਤੁਹਾਡੀ ਕੰਪਲੇਂਟ ਹੋਈ ਹੈ, ਤੁਸੀਂ ਜੂਹੂ ਥਾਣੇ ਦੇ ਉੱਤੇ ਡੀਜੀਪੀ ਮਹਾਰਾਸ਼ਟਰ ਨੂੰ ਕੰਪਲੇਂਟ ਕੀਤੀ ਹੈ, ਕੀ ਕੰਪਲੇਂਟ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਜੀ। ਇਹ ਆਪਣਾ ਵਾਲੀਆ ਜੀ, ਹੁਣੇ ਮੈਨੂੰ ਪਤਾ ਲੱਗਿਆ ਮਤਲਬ ਘੰਟਾ ਪਹਿਲਾਂ, ਜਦੋਂ ਉਹਨਾਂ ਨੇ ਕਿਸੇ ਪਬਲਿਕ ਦੇ ਵਿੱਚ ਆਪਣਾ ਜਿਹੜਾ ਪ੍ਰੋਗਰਾਮ ਸੰਬੰਧੀ ਜਿਹੜਾ ਸੱਦਾ ਪੱਤਰ ਹੈ ਜਿਹੜੇ ਉਹ ਸਰਕੂਲੇਟ ਕੀਤੇ, ਉਹ ਕਿਤੋਂ ਨਾ ਕਿਤੋਂ ਕਿਸੇ ਫਰੈਂਡ ਰਾਹੀਂ ਮੇਰੇ ਕੋਲੇ ਉਹਦੀ ਕਾਪੀ ਆਈ ਹੈ ਨਾ। ਫਿਰ ਮੈਂ ਆਪਣੀ ਟੀਮ ਨਾਲ ਸਾਰੀ ਰਾਏ ਕਰਕੇ ਤਾਂ ਅਸੀਂ ਉਹਨਾਂ ਨੂੰ ਪਹਿਲਾਂ ਤੋਂ ਵੀ ਮਨਾ ਕਰਦੇ ਹਾਂ ਵੀ ਇਸ ਗੱਲ ਜਿਹੜੀ ਕੇਸ ਦਾ ਜਿਹੜਾ ਟ੍ਰਾਇਲ ਹੈ ਬੜਾ ਨਾਜ਼ੁਕ ਦੌਰ ਦੇ ਵਿੱਚ ਚੱਲ ਰਿਹਾ ਹਲੇ, ਤਾਂ ਜੇ ਤਾਂ ਤੁਹਾਡੇ ਕੋਲ ਕੋਈ ਇੰਨੀ ਜ਼ਿਆਦਾ ਪੁਖਤਾ ਜਾਣਕਾਰੀ ਹੈਗੀ ਤਾਂ ਤੁਹਾਨੂੰ ਵੀ ਸਾਡੇ ਜਿਹੜਾ ਟ੍ਰਾਇਲ ਦੇ ਵਿੱਚ ਸ਼ਾਮਲ ਹੋਣਾ ਚਾਹੀਦਾ, ਜਾਂ ਸਾਡੀ ਜਿਹੜੀ ਹੈ ਪੁਲਿਸ ਹੈ ਇਨਵੈਸਟ ਹੈ ਜਿਹੜੀ ਉਹਨੂੰ ਤੁਹਾਨੂੰ ਜਾਣਕਾਰੀ ਦੇਣੀ ਚਾਹੀਦੀ ਹੈ, ਜਾਂ ਅਸੀਂ ਵੀ ਉਹਦੇ ਵਿੱਚ ਕੋਈ ਵਾਧਾ ਕਰ ਸਕੀਏ ਜੋ ਕੇਸ ਪਹਿਲਾਂ ਪੁਲਿਸ ਨੇ ਤਿਆਰ ਕੀਤਾ।
ਜੀ ਜੀ
ਅਗਰ ਨਹੀਂ ਤਾਂ ਜਦ ਤੱਕ ਇਹ ਟ੍ਰਾਇਲ ਚੱਲਦਾ ਹੈ, ਗਵਾਹੀਆਂ ਦੋ ਹੋ ਗਈਆਂ, ਬਾਕੀ ਹੋ ਰਹੀਆਂ ਨੇ, ਮੇਰੀ ਬਾਕੀ ਹੈ ਹਲੇ, ਤਾਂ ਇਸ ਮੌਕੇ ਤੇ ਇਹੋ ਜਿਹਾ ਕੋਈ ਜਿਹੜਾ ਸਕਰੀਨਿੰਗ ਦਾ ਇਹਨਾਂ ਨੇ ਕੰਮ ਗਿਆਰਾਂ ਜੂਨ ਦੀ ਡੇਟ ਰੱਖੀ ਹੈ, ਇਹਨੂੰ ਤਦ ਤੱਕ ਰੋਕਿਆ ਜਾਣਾ ਚਾਹੀਦਾ ਤਾਂ ਜੋ ਸਾਡੇ ਟ੍ਰਾਇਲ ਦੇ ਉੱਤੇ ਇਹਦਾ ਕੋਈ ਚੰਗਾ ਮਾੜਾ ਅਸਰ ਨਾ ਪਵੇ। ਇਹ ਮੈਂ ਬੇਨਤੀ ਕੀਤੀ ਹੈ ਡੀਜੀਪੀ ਮਹਾਰਾਸ਼ਟਰ ਨੂੰ ਤੇ ਐਸਐਚਓ ਜੂਹੂ ਨੂੰ।
ਜੀ ਹੁਣ
ਤੇ ਸੋਮਵਾਰ ਨੂੰ ਜਿੱਦਾਂ ਹੀ ਕੋਈ ਸਾਡਾ ਕੱਲ੍ਹ ਸੰਡੇ ਆ ਜਾਏਗਾ ਤੇ ਅਸੀਂ ਕੋਰਟ ਮਾਨਯੋਗ ਅਦਾਲਤ ਦੇ ਵਿੱਚ ਵੀ ਅਪਰੋਚ ਕਰਾਂਗੇ ਜਾ ਕੇ।
ਜੀ ਜੀ ਤੁਹਾਨੂੰ ਕੀ ਲੱਗਦਾ ਜੀ, ਤੁਹਾਡੇ ਨਾਲ ਜਿਵੇਂ ਐਡਾ ਵੱਡਾ ਚੈਨਲ ਹੈ B B C ਵੀ, ਔਰ B B C ਨੇ ਤੁਹਾਡੇ ਨਾਲ ਕੋਈ ਵੀ ਲਿੰਕ ਜਾਂ ਕੋਈ ਵੀ ਰਾਬਤਾ ਨਹੀਂ ਕਾਇਮ ਕੀਤਾ ਵੀ?
ਬਿਲਕੁਲ ਜੀ, ਅਸੀਂ ਇਹੀ ਕਿਉਂ ਕਿਉਂਕਿ ਇਹ ਏਡਾ ਰੋਜ਼ ਨਵੀਂ ਤੋਂ ਨਵੀਂ ਕੋਈ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ, ਕਦੇ ਸ਼ਹਿਜ਼ਾਦ ਭੱਟੀ ਨਿਕਲ ਕੇ ਆ ਜਾਂਦਾ, ਕਦੇ ਕੋਈ ਹੋਰ ਕਿਸੇ ਪਾਸੇ ਤੋਂ ਕੋਈ ਜਾਣਕਾਰੀ ਨਿਕਲ ਕੇ ਆ ਜਾਂਦੀ ਹੈ। ਤਾਂ ਅਸੀਂ ਤਾਂ ਖੁਦ ਕਹਿੰਦੇ ਵੀ ਬੜਾ ਇਹ ਸੈਂਸਿਟਿਵ ਕੇਸ ਹੈ, ਤੁਸੀਂ ਇਹਨੂੰ ਇੰਨਾ ਈਜ਼ੀਲੀ ਇੱਕ ਕੇਬਲ ਤੇ ਕਿਸੇ ਵਪਾਰਕ ਨਜ਼ਰੀਏ ਤੋਂ ਜਾਂ ਕਿੱਦਾਂ ਵੀ ਹੈ ਨਾ ਨਾ ਲਓ ਇਹਨੂੰ ਸੀਰੀਅਸਲੀ, ਇਹ ਖਤਮ ਹੋ ਲੈਣ ਦਿਓ, ਉਸ ਤੋਂ ਬਾਅਦ ਬਣਾਈ ਜਾਓ ਜੋ ਬਣਾਉਣਾ ਹੈ।
ਜੀ ਜੀ।
ਸਾਡਾ ਟ੍ਰਾਇਲ ਟ੍ਰਾਇਲ ਜਿਹੜਾ ਕੰਪਲੀਟ ਹੋ ਜਾਣ, ਉਸ ਤੋਂ ਪਹਿਲਾਂ ਕੋਈ ਭੱਬਲ ਭੂਸੇ ਵਾਲੀ ਸਥਿਤੀ ਪੈਦਾ ਨਾ ਕਰੋ ਪਬਲਿਕ ਦੇ ਵਿੱਚ।
ਬਿਲਕੁਲ ਬਿਲਕੁਲ। ਇਹ ਇੱਕ Balkaur Singh ਜੀ ਦੱਸਿਓ, ਜੇ ਅ, ਜਿਹੜੀ ਇਹ Documentary ਦੀ ਗੱਲ ਕਰਦੇ ਆ ਵੀ Documentary ਉੱਥੇ ਦਿਖਾਈ ਜਾਊਗੀ ਤੇ ਲੋ- ਲੋਕਾਂ ਨੂੰ ਇਨਵਾਈਟ ਕੀਤਾ ਹੈ, ਤੁਹਾਨੂੰ ਕੀ ਲੱਗਦਾ ਵੀ ਕੀ Documentary 'ਚ ਕੀ ਕੀ ਐਸ- ਐਸਾ ਹੈਗਾ ਵੀ ਜੀ ਤੋਂ ਆਪਾਂ ਨੂੰ ਵੀ ਇਤਰਾ-
ਦੇਖੋ, ਜਿੰਨਾ ਕਿ ਮੈਨੂੰ ਆਸੇ-ਪਾਸੇ ਤੋਂ ਜਾਂ ਕੋਈ ਜਿਹੜੀਆਂ, ਕਿਉਂਕਿ ਦੇਖੀ ਤਾਂ ਹਲੇ ਮੈਂ ਵੀ ਨਹੀਂ, ਪਰੰਤੂ ਜੋ ਪਤਾ ਲੱਗਿਆ ਇਹਨਾਂ ਨੇ ਉਹ ਲੋਕ ਇੰਟਰਵਿਊ ਕੀਤੇ ਨੇ ਜਿਹੜੇ ਸਾਡੇ ਕੇਸ ਦੇ ਵਿੱਚ ਲੋੜੀਂਦੇ ਨੇ।
ਜੀ ਜੀ।
ਜਿਨ੍ਹਾਂ ਲੋਕਾਂ ਨੂੰ ਅਸੀਂ ਐਫ ਆਈ ਆਰ ਦੇ ਵਿੱਚ ਨਾਮਜ਼ਦ ਕੀਤਾ ਹੋਇਆ ਸਾਡੀ ਸਿੱਟ ਨੇ, ਉਹ ਲੋਕਾਂ ਦੀਆਂ ਤਾਂ ਇੰਟਰਵਿਊ ਲੈ ਰਹੇ ਨੇ ਉੱਥੋਂ ਜਾ ਜਾ ਕੇ ਲੋਕਾਂ ਦੇ ਮਤਲਬ ਇਹ ਇਸ ਕਹਿੰਦੇ ਜੀ ਸਿੱਧੂ ਦੇ ਸਰਕਲ, ਤੁਸੀਂ ਸਿੱਧੂ ਦੇ ਫਰੈਂਡ ਛੱਡੋ, ਸਿੱਧੂ ਚਲਾ ਗਿਆ ਹੁਣ, ਤੁਸੀਂ ਸਿੱਧੂ ਦੇ ਪਰਿਵਾਰ ਦੇ ਫਰੈਂਡ ਕੌਣ ਆ ਉਹ ਦੇਖੋ ਹੁਣ।
ਜੀ ਜੀ। ਤੇ ਤੁਸੀਂ ਕੀ ਅ, ਲੋਕਾਂ ਨੂੰ ਜਾਂ ਸਿੱਧੂ ਦੇ ਚਾਹਣ ਵਾਲੇ ਜਾਂ ਇਹਨਾਂ ਨੂੰ ਮੀਡੀਆ ਰਾਹੀਂ ਕੀ ਅਪੀਲ ਕਰਨਾ ਚਾਹੋਗੇ ਜੀ, ਜਿਸ ਬੇਸ਼ੱਕ ਤੁਸੀਂ ਇੱਕ ਨੋਟਿਸ
ਬਿਲਕੁਲ ਮੇਰੀ ਇਹੀ ਅਪੀਲ ਹੈ, ਬਿਲਕੁਲ ਇਹ ਝੂਠ ਦਾ ਪਲੰਦਾ ਹੈ, ਇਸ ਦੇ ਉੱਤੇ ਵਿਸ਼ਵਾਸ ਨਾ ਕੀਤਾ ਜਾਵੇ। ਇਹ ਕਿ ਕੋਈ ਸਿੱਧੂ ਦੀ ਲੈਗੇਸੀ ਦੇ ਨਾਲ ਕੋਈ ਖਿਲਵਾੜ ਹੋ ਸਕਦਾ, ਕਿਸੇ ਦੀ ਕੋਈ ਚਾਲ ਹੋ ਸਕਦੀ ਹੈ। ਸਾਨੂੰ ਜਦੋਂ ਇਸ ਗੱਲ ਦੇ ਉੱਤੇ ਟਰਸਟ ਹੀ ਨਹੀਂ ਹੈ ਵੀ ਇਹ ਕੀ ਕਰ ਰਹੇ ਨੇ ਔਰ ਇੰਨੀ ਜਲਦਬਾਜ਼ੀ ਦੇ ਵਿੱਚ, ਔਰ ਸਾਡੇ ਕੋਈ ਵੀ ਤੱਥ ਹੈ ਜਿਹੜਾ ਸਾਡੇ ਪਰਿਵਾਰ ਦੀ ਜਾਣਕਾਰੀ ਦੇ ਵਿੱਚ ਨਹੀਂ ਹੈ, ਇੱਕ ਵੀ ਇੱਕ ਵੀ ਇੱਕ ਪਰਸੈਂਟ ਵੀ ਜੇ ਸਾਨੂੰ ਕੋਈ ਜਾਣਕਾਰੀ ਨਹੀਂ ਹੈ ਤਾਂ ਫਿਰ ਉਹ ਤੇ ਅਸੀਂ ਕਿੱਦਾਂ ਟਰਸਟ ਕਰ ਲਈ ਵੀ ਜੋ ਕਰ ਰਹੇ ਤਾਂ ਸਹੀ ਕਰ ਰਹੇ?
ਜੀ
ਤਾਂ ਇਹਨਾਂ ਨੂੰ ਜਲਦਬਾਜ਼ੀ ਕਿਸ ਗੱਲ ਦੀ ਹੈ? ਇਹ ਟ੍ਰਾਇਲ ਨੂੰ ਕੰਪਲੀਟ ਕਿਉਂ ਨਹੀਂ ਹੋਣ ਦੇ ਰਹੇ?
ਜੀ ਜੀ ਜੀ।
ਇਹ ਦੋਸ਼ੀਆਂ ਨੂੰ ਬਚਾਉਣ ਦੀ ਕੋਈ ਸਾਜ਼ਿਸ਼ ਵੀ ਹੋ ਸਕਦੀ ਹੈ।
ਬਿਲਕੁਲ ਬਿਲਕੁਲ ਜੀ ਜੀ ਠੀਕ ਹੈ, ਧੰਨਵਾਦ ਜੀ, ਧੰਨਵਾਦ ਜੀ।
Okay, thank you
Balkaur Singh ji, Navdeep Ahluwalia ਬੋਲ ਰਿਹਾ ਮੈਂ। ਇੱਕ ਤੁਹਾਡੀ ਕੰਪਲੇਂਟ ਹੋਈ ਹੈ, ਤੁਸੀਂ ਜੂਹ ਥਾਣੇ ਦੇ ਤੇ ਡੀਜੀਪੀ ਮਹਾਰਾਸ਼ਟਰ
ਜੀ।
ਨਮਸਕਾਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ ਜੋ Sidhu Moosewala ਨਾਲ ਜੁੜੀ ਹੋਈ ਹੈ।
ਨੂੰ ਕੰਪਲੇਂਟ ਕੀਤੀ ਹੈ, ਕੀ ਕੰਪਲੇਂਟ ਹੈ, ਕੀ ਕਹਿਣਾ?
ਜੀ ਹਾਂ, ਤੁਹਾਨੂੰ ਦੱਸ ਦਈਏ ਕਿ Sidhu Moosewala ਨੂੰ ਲੈ ਕੇ ਇੱਕ Documentary ਜਿਹੜੀ ਹੈ B B C ਵੱਲੋਂ ਬਣਾਈ ਗਈ ਸੀ, ਤਾਂ ਗਿਆਰਾਂ ਜੂਨ ਨੂੰ ਮੁੰਬਈ ਦੇ ਵਿੱਚ ਜਿਹੜੀ ਹੈ ਉਹ ਪਬਲਿਸ਼ ਹੋਣੀ ਸੀ। ਉਸ ਤੋਂ ਪਹਿਲਾਂ ਹੀ ਹੁਣ ਤੁਹਾਨੂੰ ਦੱਸਦੇ Sidhu Moosewala ਦੇ ਪਿਤਾ ਜਿਹੜੇ ਨੇ Balkaur Singh ਵੱਲੋਂ ਜਿਹੜੀ ਹੈ ਇਸ ਤੇ ਪਾਬੰਦੀ ਲਗਾਉਣ ਦੀ, ਇਸ ਰੋਕ ਲਗਾਉਣ ਦੀ ਜਿਹੜੀ ਹੈ ਸ਼ਿਕਾਇਤ ਦਰਜ ਜਿਹੜੀ ਹੈ ਮੁੰਬਈ ਦੇ ਡੀਜੀਪੀ ਨੂੰ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਪੰਜਾਬੀ ਗਾਇਕ